ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਚੈਨਲ ਪਰਮਾਰਥ ਦੇ ਪਾਂਧੀ ਤੇ ਆਪ ਸਾਰਿਆਂ ਦਾ ਸਵਾਗਤ ਹੈ ਜੀ। ਸੋ ਅੱਜ ਮੈਂ ਆਪ ਸਾਰੀ ਸੰਗਤ ਨਾਲ ਇਹ ਵਿਸ਼ਾ ਸਾਂਝਾ ਕਰ ਰਹੀ ਹਾਂ, ਸਤਿਗੁਰ ਪੰਜਵੇਂ ਦੇ ਮੁੱਖ ਵਾਕ, ਗੁਰ ਪਰਮੇਸ਼ਰ ਏਕੋ ਜਾਣ, ਜੋ ਤਿਸ ਭਾਵੇ ਸੋ ਪਰਵਾਣ। ਸੋ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੀ ਦੀ ਬਾਣੀ ਪੜ੍ਹਦੇ ਹਾਂ। ਸਮੁੱਚੀ ਬਾਣੀ ਅੰਦਰ ਸਤਿਗੁਰਾਂ ਨੇ ਗੁਰੂ ਤੇ ਪਰਮੇਸ਼ਰ ਨੂੰ ਇੱਕ ਕਰਕੇ ਮੰਨਿਆ ਹੈ ਜੀ। ਤੇ ਗੁਰਬਾਣੀ ਤੋਂ ਸੇਧ ਲੈ ਕੇ ਅੱਜ ਅਸੀਂ ਇਸ ਗੱਲ ਤੇ ਵਿਚਾਰ ਕਰਾਂਗੇ ਕਿ ਗੁਰੂ ਤੇ ਪਰਮੇਸ਼ਰ ਇੱਕ ਕਿਵੇਂ ਹਨ। ਸੋ ਅਸੀਂ ਭਾਵੇਂ ਕਿ ਬਾਣੀ ਦੇ ਵਿੱਚ ਬਹੁਤ ਜ਼ਿਆਦਾ ਇਹੀ ਗੱਲ ਤੇ ਬਲ ਦਿੱਤਾ ਗਿਆ ਹੈ ਗੁਰੂ ਤੇ ਪਰਮੇਸ਼ਰ ਇੱਕ ਹੀ ਹੁੰਦੇ ਹਨ, ਪਰ ਅਸੀਂ ਗੁਰੂ ਤੇ ਪਰਮੇਸ਼ਰ ਨੂੰ ਅਲੱਗ-ਅਲੱਗ ਕਰਕੇ ਮੰਨ ਲੈਂਦੇ ਹਨ। ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਭਗਤ ਕਬੀਰ ਜੀ ਦਾ ਫਰਮਾਨ ਹੈ, ਕਬੀਰ ਸੇਵਾ ਕੋ ਦੋਏ ਭਲੇ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਸੋ ਅਜਿਹੀਆਂ ਹੋਰ ਵੀ ਬਹੁਤ ਸਾਰੀਆਂ ਤੁਕਾਂ ਹਨ ਜਿਨ੍ਹਾਂ ਦਾ ਭੇਦ ਅਸੀਂ ਨਹੀਂ ਸਮਝ ਸਕਦੇ, ਆਪਣੀ ਹੀ ਮਨਮਤ ਵਰਤ ਲੈਂਦੇ ਹਾਂ। ਇਸ ਤਰ੍ਹਾਂ ਦੀਆਂ ਤੁਕਾਂ ਪੜ੍ਹ ਸੁਣ ਕੇ ਸਾਡੇ ਜ਼ਿਹਨ ਵਿੱਚ ਇਹੋ ਖਿਆਲ ਆਉਂਦਾ ਹੈ ਕਿ ਇੱਕ ਗੁਰੂ ਹੈ ਜੋ ਸਾਤੋਂ ਨਾਮ ਜਪਾਉਂਦਾ ਹੈ ਤੇ ਦੂਜਾ ਪਰਮਾਤਮਾ ਜਿਸ ਤੋਂ ਸਾਨੂੰ ਮੁਕਤੀ ਪ੍ਰਾਪਤ ਹੁੰਦੀ ਹੈ। ਬਸ ਇੱਥੇ ਹੀ ਅਸੀਂ ਭੁਲੇਖਾ ਖਾ ਜਾਂਦੇ ਹਾਂ। ਅਸੀਂ ਇੱਕ ਜਾਂ ਦੋ ਤੁਕਾਂ ਪੜ੍ਹ ਸੁਣ ਕੇ ਉਸਦੇ ਅੱਖਰੀ ਅਰਥ ਕਰ ਲੈਂਦੇ ਹਾਂ, ਪਰ ਉਸਦੇ ਭਾਵ ਅਰਥਾਂ ਦੀ ਸਾਨੂੰ ਸੋਝੀ ਨਹੀਂ ਹੁੰਦੀ। ਇਸ ਕਰਕੇ ਸਾਡੇ ਵਿੱਚੋਂ 90% ਉਹ ਲੋਕ ਹਨ ਜਿਹੜੇ ਨਾਮ ਜਪਣ ਲਈ ਦੇਹਧਾਰੀ ਆਪੇ ਬਣੇ ਗੁਰੂਆਂ ਕੋਲ ਪਹੁੰਚ ਜਾਂਦੇ ਹਨ, ਜਿਨ੍ਹਾਂ ਨੇ ਭਾਵੇਂ ਸੰਤ ਵਾਲਾ ਚੋਲਾ ਪਾਇਆ ਹੋਵੇ ਜਾਂ ਸਾਧੂ ਵਾਲਾ। ਉਸ ਸਮੇਂ ਸਾਡੀ ਸੀਮਤ ਬੁੱਧੀ ਸਮਝ ਨਹੀਂ ਪਾਉਂਦੀ ਕਿ ਇਹ ਸੰਤ ਹੈ ਜਾਂ ਅਸੰਤ ਹੈ। ਇੱਥੇ ਫਿਰ ਅਸੀਂ ਪਹਿਰਾਵਾ ਦੇਖ ਕੇ ਹੀ ਟਪਲਾ ਖਾ ਜਾਂਦੇ ਹਾਂ, ਜਦ ਕਿ ਸੰਤ ਤਾਂ ਇੱਕ ਅਵਸਥਾ ਹੁੰਦੀ ਹੈ, ਨਾ ਕਿ ਪਹਿਰਾਵਾ। ਫਿਰ ਉਹ ਸਾਡੇ ਵਰਗੇ ਅੰਧ ਵਿਸ਼ਵਾਸੀ ਲੋਕਾਂ ਨੂੰ ਲੋਭ ਲਾਲਚ ਭਰਮਾ ਕੇ ਆਪਣੀ ਹੀ ਸੋਭਾ ਕਰਵਾਉਂਦੇ ਹਨ ਤੇ ਅਜਿਹੇ ਫੋਕਟ ਦੇ ਧਾਰਮਿਕ ਕਰਮਾਂ ਵਿੱਚ ਉਲਝਾਈ ਰੱਖਦੇ ਹਨ, ਜਿਨ੍ਹਾਂ ਨੂੰ ਕਰਨ ਨਾਲ ਕਦੇ ਵੀ ਪਰਮਾਰਥ ਦੀ ਸੋਝੀ ਨਹੀਂ ਹੋ ਸਕਦੀ। ਫਿਰ ਉੱਥੇ ਤੱਕ ਸਾਡੀ ਪਹੁੰਚ ਕਿਵੇਂ ਬਣ ਸਕਦੀ ਹੈ ਜੀ? ਸਤਿਗੁਰ ਅਮਰਦਾਸ ਜੀ ਸਾਨੂੰ ਸਮਝਾਉਂਦੇ ਹਨ, ਦੂਜੇ ਭਾਏ ਬਿਲਾਵਲ ਨਾ ਹੋਵਈ, ਦੂਜੇ ਭਾਏ ਬਿਲਾਵਲ ਨਾ ਹੋਵਈ, ਮਨਮੁਖ ਥਾਏ ਨਾ ਪਾਏ, ਪਾਖੰਡ ਭਗਤ ਨਾ ਹੋਵਈ, ਪਾਰ ਬ੍ਰਹਮ ਨਾ ਪਾਇਆ ਜਾਏ। ਮਨ ਹਠ ਕਰਮ ਕਮਾਵਣੇ, ਥਾਏ ਨਾ ਕੋਈ ਪਾਏ, ਨਾਨਕ ਗੁਰਮੁਖ ਆਪ ਵਿਚਾਰੀਐ, ਵਿੱਚੋਂ ਆਪ ਗਵਾਏ।
ਅਸੀਂ ਗੁਰਦੁਆਰੇ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਦੇ ਹਾਂ, ਪਰਿਕਰਮਾ ਵੀ ਕਰਦੇ ਹਾਂ, ਪਰ ਗੁਰੂ ਦੀ ਬਾਣੀ ਸਾਨੂੰ ਕੀ ਸਮਝਾ ਰਹੀ, ਉੱਥੇ ਤੱਕ ਪਹੁੰਚ ਕਰਨੀ ਸਾਡੇ ਲਈ ਬਹੁਤ ਦੂਰ ਦੀ ਗੱਲ ਰਹਿ ਜਾਂਦੀ ਹੈ ਜੀ। ਜੇ ਅਸੀਂ ਆਪ ਬਾਣੀ ਪੜ੍ਹਦੇ ਵੀ ਹਾਂ ਤਾਂ ਸਿਰਫ ਇੱਕ ਪਾਠ ਸਮਝ ਕੇ ਅਸੀਂ ਸ਼ਬਦ ਦੀ ਗਹਿਰਾਈ ਤੱਕ ਪਹੁੰਚਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਇਸੇ ਕਾਰਨ ਅਸੀਂ ਗੁਰੂ ਦੇ ਗਿਆਨ ਤੋਂ ਕੋਰੇ ਰਹਿ ਜਾਂਦੇ ਹਾਂ। ਹੋਰ ਤਾਂ ਹੋਰ, ਅਸੀਂ ਤਾਂ ਅੱਜ ਤੱਕ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਦੀ ਪੂਜਾ, ਧੂਪ ਬੱਤੀ ਅਤੇ ਫੋਟੋਆਂ ਅੱਗੇ ਖੜ੍ਹ ਕੇ ਅਰਦਾਸਾਂ ਹੀ ਕਰੀ ਜਾ ਰਹੇ ਹਾਂ। ਇਹ ਤਾਂ ਬਾਣੀ ਨੂੰ ਸਮਝ ਕੇ ਪਤਾ ਲੱਗਦਾ ਹੈ ਕਿ ਸਮੁੱਚੀ ਬਾਣੀ ਅੰਦਰ ਗੁਰੂ ਸਾਹਿਬਾਂ ਨੇ ਤੇ ਭਗਤ ਜਨਾਂ ਨੇ ਕਿਤੇ ਵੀ ਸਾਨੂੰ ਆਪਣੀ ਪੂਜਾ ਅਰਾਧਨਾ ਕਰਨ ਨੂੰ ਨਹੀਂ ਕਿਹਾ। ਸਿਰਫ ਇੱਕ ਪਰਮਾਤਮਾ, ਭਾਵ ਕਿ ਇੱਕ ਓੰਕਾਰ ਦਾ ਨਾਮ ਸਿਮਰਨ ਲਈ ਹੀ ਸਾਨੂੰ ਪ੍ਰੇਰਿਆ ਹੈ ਤੇ ਜੀਵਨ ਨੂੰ ਸੁਚੱਜੇ ਢੰਗ ਨਾਲ ਜਿਉਣ ਦੀ ਜਾਚ ਸਿਖਾਈ ਹੈ। ਅਸੀਂ ਸ਼ਬਦ ਦੀ ਵਿਚਾਰ ਨੂੰ ਅੱਖੋਂ ਪਰੋਖਾ ਕਰਕੇ ਮੂਰਤੀ ਪੂਜਾ ਹੀ ਕਰੀ ਜਾ ਰਹੇ ਹਾਂ, ਜਦ ਕਿ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਵੀ ਅਸਲੀ ਨਹੀਂ, ਚਿੱਤਰਕਾਰ ਦੀਆਂ ਬਣਾਈਆਂ ਮਨੋਕਲਪਿਤ ਤਸਵੀਰਾਂ ਹਨ ਜੀ। ਰਾਗ ਰਾਮਕਲੀ ਅੰਦਰ ਗੁਰੂ ਨਾਨਕ ਦੇਵ ਜੀ ਦਾ ਫਰਮਾਨ ਹੈ, ਬਾਣੀ ਬਿਰਲੋ ਵਿਚਾਰਸੀ, ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ 11 ਭੱਟ ਸਾਹਿਬਾਨਾਂ ਦੀ ਬਾਣੀ ਦਰਜ ਹੈ, ਜੋ ਉਹਨਾਂ ਨੇ ਗੁਰੂ ਸਾਹਿਬਾਨਾਂ ਦੀ ਉਸਤਤ ਵਿੱਚ ਉਚਾਰੀ ਹੈ। ਭਾਵੇਂ ਉਸ ਸਮੇਂ ਗੁਰੂ ਸਾਹਿਬ ਸਰੀਰਕ ਰੂਪ ਵਿੱਚ ਵਿਰਾਜਮਾਨ ਸਨ, ਪਰ ਉਹਨਾਂ ਨੂੰ ਗੁਰੂ ਸਾਹਿਬਾਨਾਂ ਅੰਦਰ ਸਾਖਸ਼ਾਤ ਪਰਮਾਤਮਾ ਦਾ ਹੀ ਰੂਪ ਵਰਤਦਾ ਦਿਖਾਈ ਦੇ ਰਿਹਾ ਸੀ। ਉਦਾਹਰਣ ਲਈ ਮੈਂ ਭੱਟ ਸਾਹਿਬਾਨਾਂ ਦੇ ਕੁਝ ਸਵਈਏ ਲੈ ਰਹੀ ਹਾਂ ਜੀ, ਜਿਨ੍ਹਾਂ ਵਿੱਚ ਉਹਨਾਂ ਨੇ ਗੁਰੂ ਸਾਹਿਬਾਨ ਨੂੰ ਪਰਮਾਤਮਾ ਦਾ ਰੂਪ ਹੀ ਬਿਆਨਿਆ ਹੈ। ਜਿਵੇਂ ਭੱਟ ਕੀਰਤ ਜੀ ਫਰਮਾ ਰਹੇ ਹਨ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਉ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਸੋ ਅੱਗੇ ਭੱਟ ਸਾਲ ਜੀ ਫਰਮਾ ਰਹੇ ਹਨ, ਤੂੰ ਸਤਿਗੁਰ ਚੌ ਜੁਗੀ ਆਪੇ ਆਪ ਪਰਮੇਸ਼ਰ, ਸੁਰ ਨਰ ਸਾਧਿਕ ਸਿੱਧ ਸਿੱਖ ਸੇਵੰਤ ਧੁਰੋ ਧੁਰ। ਭੱਟ ਮਥੁਰਾ ਜੀ ਫਰਮਾ ਰਹੇ ਹਨ, ਤਤ ਵਿਚਾਰ ਯਹ ਮਥੁਰਾ, ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਰ ਗਰਭ ਨ ਆਇਓ। ਪੂਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਦੀ ਸਮੁੱਚੀ ਬਾਣੀ ਅੰਦਰ ਗੁਰੂ ਤੇ ਪਰਮੇਸ਼ਰ ਨੂੰ ਇੱਕ ਕਰਕੇ ਹੀ ਸਾਨੂੰ ਸਮਝਾਇਆ ਗਿਆ ਹੈ। ਜਿਵੇਂ ਪੰਜਵੇਂ ਪਾਤਸ਼ਾਹ ਸ੍ਰੀ ਰਾਗ ਅੰਦਰ ਫਰਮਾ ਰਹੇ ਹਨ, ਗੁਰ ਪਰਮੇਸ਼ਰ ਏਕ ਹੈ, ਸਭ ਮੈਂ ਰਹਾ ਸਮਾਏ, ਜਿਨ ਕੋ ਪੂਰਬ ਲਿਖਿਆ ਸੇਈ ਨਾਮ ਧਿਆਏ।
ਰਾਗ ਗੋਂਡ ਵਿੱਚ ਫਰਮਾ ਰਹੇ ਹਨ, ਗੁਰ ਮੇਰੀ ਪੂਜਾ ਗੁਰ ਗੋਬਿੰਦ, ਗੁਰ ਮੇਰਾ ਪਾਰ ਬ੍ਰਹਮ ਗੁਰ ਭਗਵੰਤ। ਗੁਰ ਮੇਰਾ ਗਿਆਨ ਗੁਰ ਹਿਰਦੈ ਧਿਆਨ, ਗੁਰ ਗੋਪਾਲ ਪੁਰਖ ਭਗਵਾਨ। ਰਾਗ ਰਾਮਕਲੀ ਵਿੱਚ ਪਾਤਸ਼ਾਹ ਫਰਮਾ ਰਹੇ ਹਨ, ਬੀਸ ਵਿਸਵੇ ਜਾ ਮਨ ਠਹਿਰਾਨੇ, ਬੀਸ ਵਿਸਵੇ ਜਾ ਮਨ ਠਹਿਰਾਨੇ, ਗੁਰ ਪਾਰ ਬ੍ਰਹਮ ਇੱਕੈ ਹੀ ਜਾਣੇ। ਜੋ ਜੋ ਕੀਨੋ ਹਮ ਤਿਸ ਕੇ ਦਾਸ, ਪ੍ਰਭ ਮੇਰੇ ਕੋ ਸਗਲ ਨਿਵਾਸ। ਚੌਥੇ ਸਤਿਗੁਰੂ ਰਾਮਦਾਸ ਜੀ ਰਾਗ ਆਸਾ ਅੰਦਰ ਫਰਮਾ ਰਹੇ ਹਨ, ਸਮੁੰਦ ਵਿਰੋਲ ਸਰੀਰ ਹਮ ਦੇਖਿਆ, ਸਮੁੰਦ ਵਿਰੋਲ ਸਰੀਰ ਹਮ ਦੇਖਿਆ, ਇੱਕ ਵਸਤ ਅਨੂਪ ਦਿਖਾਈ। ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਪਾਈ। ਸਤਿਗੁਰ ਦੇ ਇਸ ਮੁੱਖ ਵਾਕ ਦੇ ਸਿਧਾਂਤ ਅਨੁਸਾਰ ਗੁਰ ਪਰਮੇਸ਼ਰ ਇੱਕ ਹੀ ਹੈ ਜੀ। ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਰਚੀ ਬਾਣੀ, ਜਿਸ ਨੂੰ ਸਤਿਗੁਰਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਦਾ ਦਰਜਾ ਬਖਸ਼ਿਆ ਹੈ, ਉਹਨਾਂ ਨੇ ਗੁਰ ਪਰਮੇਸ਼ਰ ਨੂੰ ਇੱਕ ਕਰਕੇ ਹੀ ਜਾਣਿਆ ਹੈ। ਆਪਣੀ 29ਵੀਂ ਵਾਰ ਦੀ 14ਵੀਂ ਪੌੜੀ ਵਿੱਚ ਫਰਮਾਉਂਦੇ ਹਨ, ਗੁਰ ਪਰਮੇਸ਼ਰ ਇੱਕ ਜਾਣ, ਗੁਰਮੁਖ ਦੂਜਾ ਭਉ ਮਿਟਾਇਆ। ਹਉਮੈ ਪਾਲ ਢਹਾਇ ਕੈ, ਤਾਲ ਨਦੀ ਦਾ ਨੀਰ ਮਿਲਾਇਆ। ਨਦੀ ਕਿਨਾਰੇ ਦੋ ਵਲੀ, ਇਕ ਦੂ ਪਾਰਾਵਾਰ ਨ ਪਾਇਆ। ਰੁੱਖੋ ਫਲ ਤੇ ਫਲੋਂ ਰੁੱਖ, ਇੱਕ ਨਾਉ ਫਲ ਰੁੱਖ ਸਦਾਇਆ। ਸੰਗਤ ਜੀ, ਫਿਰ ਗੁਰੂ ਕਿਵੇਂ ਦਾ ਹੋਣਾ ਚਾਹੀਦਾ ਹੈ? ਜਿਸ ਦੀ ਅਵਸਥਾ ਪਰਮਾਤਮਾ ਵਾਲੀ ਹੋਵੇ, ਉਸ ਤੋਂ ਜਰਾ ਵੀ ਭਿੰਨ ਨਾ ਹੋਵੇ। ਉਹ ਦੇਹਧਾਰੀ ਤਾਂ ਨਹੀਂ ਹੋ ਸਕਦਾ, ਕਿਉਂਕਿ ਗੁਰੂ ਅਮਰਦਾਸ ਜੀ ਸਾਨੂੰ ਸਮਝਾ ਰਹੇ ਹਨ ਬਸੰਤ ਰਾਗ ਵਿੱਚ, ਨਾ ਹੋ ਮਰੇ ਨਾ ਆਵੇ ਜਾਏ, ਨਾ ਹੋ ਮਰੇ ਨਾ ਆਵੇ ਜਾਏ, ਤਿਸ ਬਿਨ ਅਵਰ ਸੇਵੀ ਕਿਉ ਮਾਏ। ਸੋ ਗੁਰੂ ਨਾਨਕ ਦੇਵ ਜੀ ਆਪਣੀ ਬਾਣੀ ਜਪਜੀ ਸਾਹਿਬ ਅੰਦਰ ਫਰਮਾਉਂਦੇ ਹਨ, ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਏਵੜ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਵੱਡਾ ਸਾਹਿਬ ਹੈ ਜੀ ਪਰਮਾਤਮਾ, ਉਹਦੀ ਅਵਸਥਾ ਸਭ ਤੋਂ ਉੱਚੀ ਹੈ, ਉਸ ਦਾ ਨਾਮ ਵੀ ਸਭ ਤੋਂ ਉੱਚਾ ਹੈ। ਜੇ ਕੋਈ ਉਸ ਦੀ ਅਵਸਥਾ ਦੇ ਬਰਾਬਰ ਹੋਏਗਾ, ਉਹ ਹੀ ਉਸ ਨੂੰ ਜਾਣ ਸਕੇਗਾ। ਫਿਰ ਉਹ ਅਜਿਹਾ ਸਮਰੱਥ ਗੁਰੂ ਕੌਣ ਹੋ ਸਕਦਾ ਹੈ ਜਿਸ ਦੀ ਅਵਸਥਾ ਇੰਨੀ ਉੱਚੀ ਹੋਵੇ ਕਿ ਉਹ ਸਾਨੂੰ ਸੰਸਾਰੀਆਂ ਨੂੰ ਵੀ ਪਰਮਾਤਮਾ ਵਿੱਚ ਅਭੇਦ ਕਰਨ ਦੀ ਸਮਰੱਥਾ ਰੱਖਦਾ ਹੋਵੇ? ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵਿਸ਼ਲੇਸ਼ਣ ਕਰੀਏ ਤਾਂ ਇੱਕ ਕਾਗਜ਼ ਹੈ ਤੇ ਦੂਜੀ ਸਿਆਹੀ ਹੈ, ਲੇਕਿਨ ਇਹ ਗੁਰੂ ਬਾਣੀ ਦਾ ਰੂਪ ਬਣੇ ਹੋਏ ਹਨ।
ਸਾਰੀ ਬਾਣੀ ਅੱਖਰਾਂ ਵਿੱਚ ਸਾਕਾਰ ਹੋਈ ਹੋਈ ਹੈ। ਗੁਰੂ ਰਾਮਦਾਸ ਜੀ ਨਟ ਰਾਗ ਵਿੱਚ ਫਰਮਾਉਂਦੇ ਹਨ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੋ ਗੁਰਮੁਖ ਪਿਆਰਿਓ, ਇਹ ਹੈ ਧੁਰ ਕੀ ਬਾਣੀ। ਇਹ ਧੁਰ ਕੀ ਬਾਣੀ ਜੋ ਪਰਮਾਤਮਾ ਨੇ ਆਪ ਗੁਰੂ ਸਾਹਿਬਾਨਾਂ ਤੇ ਭਗਤ ਜਨਾਂ ਦੇ ਮੁਖਾਰਬਿੰਦ ਤੋਂ ਕਢਵਾਈ, ਉਹ ਗੁਰਬਾਣੀ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਵਿਰਾਜਮਾਨ ਹੈ ਤੇ ਅੱਜ ਸਮੁੱਚੇ ਸੰਸਾਰ ਲਈ ਇਹ ਸ਼ਬਦ ਗੁਰੂ ਦੇ ਰੂਪ ਵਿੱਚ ਚਾਨਣ ਮੁਨਾਰਾ ਹੈ। ਗੁਰੂ ਰਾਮਦਾਸ ਜੀ ਦਾ ਰਾਗ ਗੌੜੀ ਅੰਦਰ ਫਰਮਾਨ ਹੈ, ਅਨਦਿਨ ਨਾਮ ਜਪੋ ਗੁਰ ਸਿੱਖੋ। ਅਨਦਿਨ, ਦਿਨ ਰਾਤ, ਅਨਦਿਨ ਨਾਮ ਜਪੋ ਗੁਰ ਸਿੱਖੋ, ਹਰ ਕਰਤਾ ਸਤਿਗੁਰ ਘਰੀ ਵਸਾਏ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਸੋ ਐਸੀ ਉੱਚੀ ਅਵਸਥਾ ਵਾਲਾ ਸਾਡਾ ਸਰਬ ਸਾਂਝਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਸ਼ਬਦ ਗੁਰੂ ਜਾਂ ਕਹਿ ਲਵੋ ਇਸ ਦਾ ਗਿਆਨ ਹੀ ਗੁਰੂ ਹੈ। ਪਿਓ ਦਾਦੇ ਦੇ ਇਸ ਸਤਿਕਾਰਯੋਗ ਖਜ਼ਾਨੇ ਨੂੰ ਮਨ ਦੀ ਪੂਰੀ ਸ਼ਰਧਾ ਭਾਵਨਾ ਨਾਲ ਸਤਿਕਾਰ ਸਹਿਤ ਸੰਭਾਲ ਕੇ ਰੱਖਣਾ ਹੈ ਜੀ। ਜਦੋਂ ਅਸੀਂ ਹਰ ਰੋਜ਼ ਅਰਦਾਸ ਵਿੱਚ ਕਹਿੰਦੇ ਹਾਂ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਤਾਂ ਆਮ ਕਰਕੇ ਸਾਡੇ ਮਨਾਂ ਵਿੱਚ ਇਹ ਗੱਲ ਆ ਜਾਂਦੀ ਹੈ ਕਿ ਇਸ ਨੂੰ ਗੁਰਾਂ ਦੀ ਦੇਹ ਕਿਹਾ ਜਾਂਦਾ ਹੈ। ਪਰ ਗੁਰੂ ਪਿਆਰਿਓ, ਇਸ ਵਾਕ ਵਿੱਚ ਇਹ ਨਹੀਂ ਕਿ ਸਤਿਗੁਰਾਂ ਦੀ ਦੇਹ ਕੋਈ ਸਾਡੇ ਪ੍ਰਾਣੀਆਂ ਵਰਗੀ ਹੱਡ ਮਾਸ ਦੀ ਦੇਹ ਹੈ, ਜਿਸ ਨੂੰ ਗਰਮੀ ਸਰਦੀ ਤੇ ਦੁੱਖ ਸੁੱਖ ਪਾਉਂਦੇ ਹੋਣ, ਕਿਉਂਕਿ ਅੱਜ ਅਸੀਂ ਅਗਿਆਨਤਾ ਵਸ ਆਪਣੇ ਸ਼ਬਦ ਗੁਰੂ ਨੂੰ ਦੇਹ ਦੀ ਤਰ੍ਹਾਂ ਪੂਜਣ ਲੱਗ ਪਏ ਹਨ। ਇਸੇ ਕਰਕੇ ਠੰਡੇ ਮੌਸਮ ਵਿੱਚ ਰਜਾਈ ਜਾਂ ਕੰਬਲ ਵਿੱਚ ਲਪੇਟਦੇ ਹਾਂ ਤੇ ਗਰਮੀਆਂ ਦੇ ਮੌਸਮ ਵਿੱਚ ਕੂਲਰ ਤੇ ਏਸੀ ਵਿੱਚ ਰੱਖਦੇ ਹਾਂ। ਪੰਜਵੇਂ ਪਾਤਸ਼ਾਹ ਦਾ ਇੱਥੇ ਫਰਮਾਨ ਹੈ, ਜਨ ਨਾਨਕ ਬੋਲੇ ਬ੍ਰਹਮ ਵਿਚਾਰ, ਜੋ ਸੁਣੇ ਕਮਾਵੇ ਸੋ ਉਤਰੇ ਪਾਰ। ਜਨਮ ਨਾ ਮਰੇ ਨਾ ਆਵੇ ਜਾਏ, ਹਰ ਸੇਤੀ ਉਹ ਰਹੇ ਸਮਾਏ। ਸੋ ਇਸ ਵਿੱਚ ਤਾਂ ਬ੍ਰਹਮ ਦਾ ਵਿਚਾਰ ਹੈ, ਅਕਾਲ ਪੁਰਖ ਦੇ ਬਚਨ ਹਨ। ਬ੍ਰਹਮ ਗਿਆਨ ਦਾ ਪ੍ਰਕਾਸ਼ ਉਹ ਗੁਰੂ ਹੈ ਜਿਹੜਾ ਅਗਿਆਨ ਦੇ ਹਨੇਰੇ ਵਿੱਚੋਂ ਪ੍ਰਾਣੀ ਦੀ ਅੰਤਰ ਆਤਮਾ ਵਿੱਚ ਪ੍ਰਕਾਸ਼ ਕਰ ਦਿੰਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਅੰਕਿਤ ਸਮੁੱਚੀ ਬਾਣੀ ਦਾ ਧੁਰਾ ਅਕਾਲ ਪੁਰਖ ਪਾਰ ਬ੍ਰਹਮ ਪਰਮੇਸ਼ਰ ਹੈ। ਇਹ ਬਾਣੀ ਸੰਗਤ ਜੀ ਸਧਾਰਨ ਕਾਵਿ ਨਹੀਂ ਬਲਕਿ ਬ੍ਰਹਮ ਦਾ ਵਿਚਾਰ ਹੈ। ਇਸੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਕਾਲ ਪੁਰਖ ਦਾ ਦਰਜਾ ਰੱਖਦੇ ਹਨ। ਸੋ ਸਾਨੂੰ ਅੱਜ ਸਭਨਾਂ ਨੂੰ ਇਸ ਪੋਥੀ ਦੀ ਪੂਜਾ, ਧੂਪ ਬੱਤੀ ਤੇ ਆਰਤੀ ਆਦਿ ਦੀਆਂ ਮਨੋਕਲਪਿਤ ਰੀਤਾਂ ਨੂੰ ਛੱਡ ਕੇ ਆਪਣੇ ਸ਼ਬਦ ਗੁਰੂ ਤੋਂ ਸ਼ਬਦ ਲੈ ਕੇ ਉਸ ਦੀ ਵਿਚਾਰ ਕਰਨੀ ਚਾਹੀਦੀ ਹੈ ਤੇ ਗੁਰੂ ਤੋਂ ਪ੍ਰਾਪਤ ਸਿੱਖਿਆ ਲੈ ਕੇ ਆਪਣੇ ਜੀਵਨ ਵਿੱਚ ਅਮਲ ਕਰਨ ਦੀ ਜ਼ਰੂਰਤ ਹੈ ਜੀ।
ਪੰਜਵੇਂ ਪਾਤਸ਼ਾਹ ਰਾਗ ਸਾਰੰਗ ਅੰਦਰ ਫਰਮਾ ਰਹੇ ਹਨ, ਪੋਥੀ ਪਰਮੇਸ਼ਰ ਕਾ ਥਾਨ, ਪੋਥੀ ਪਰਮੇਸ਼ਰ ਕਾ ਥਾਨ, ਸਾਧ ਸੰਗ ਗਾਵੇ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ। ਜਦੋਂ ਸਤਿਗੁਰੂ ਨਾਨਕ ਜੀ ਨੂੰ ਸਿੱਧਾਂ ਨੇ ਸਵਾਲ ਕੀਤਾ ਕਿ ਆਪ ਜੀ ਦੇ ਗੁਰੂ ਕੌਣ ਹਨ, ਤਾਂ ਸਤਿਗੁਰਾਂ ਨੇ ਫਰਮਾਇਆ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸੋ ਸ਼ਬਦ ਰੂਪ ਪਰਮਾਤਮਾ ਹੀ ਉਹਨਾਂ ਦਾ ਗੁਰੂ ਸੀ। ਸਤਿਗੁਰਾਂ ਦੇ ਇਸ ਪਵਿੱਤਰ ਫਰਮਾਨ ਨਾਲ ਉਹਨਾਂ ਦਾ ਸ਼ਬਦ ਰੂਪ ਵਿੱਚ ਗੁਰੂ ਨੂੰ ਦੇਖਣ, ਸਮਝਣ ਤੇ ਪ੍ਰਵਾਨ ਕਰਨ ਦਾ ਸਿਧਾਂਤ ਪ੍ਰਗਟ ਹੋ ਜਾਂਦਾ ਹੈ। ਪਰਮਾਤਮ ਰੂਪ ਸ਼ਬਦ ਗੁਰੂ ਦੀ ਜੋਤ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਨਿਰੰਤਰ ਵਰਤੀ ਤੇ ਹੁਣ ਉਹੀ ਰੱਬੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ਬਦ ਗੁਰੂ ਦੇ ਅੰਦਰ ਇੱਕ ਰਸ ਵਰਤ ਰਹੀ ਹੈ ਜੀ, ਜਿਸ ਵਿੱਚ ਅਕਾਲ ਪੁਰਖ ਦੇ ਹੀ ਸ਼ਬਦ ਤੇ ਅਕਾਲ ਪੁਰਖ ਦਾ ਹੀ ਨਿਵਾਸ ਹੈ। ਕੋਈ ਵੀ ਪ੍ਰਾਣੀ ਜੋ ਪਰਮਾਰਥ ਵੱਲ ਜਾਣ ਦਾ ਚਾਹਵਾਨ ਹੈ, ਉਹ ਗੁਰਮੁਖ ਹੋ ਕੇ ਸ਼ਬਦ ਦੀ ਖੋਜ ਕਰਕੇ ਬ੍ਰਹਮ ਸ਼ਬਦ ਦੀ ਪ੍ਰਾਪਤੀ ਕਰ ਸਕਦਾ ਹੈ ਜੀ, ਕਿਉਂਕਿ ਗੁਰੂ ਦਾ ਗਿਆਨ ਉਹ ਚਾਨਣ ਮੁਨਾਰਾ ਹੈ, ਜੇ ਉਹ ਕਿਸੇ ਜਗਿਆਸੂ ਦੇ ਹਿਰਦੇ ਘਰ 'ਚ ਪ੍ਰਵੇਸ਼ ਕਰ ਜਾਏ ਤਾਂ ਉਸ ਦੇ ਅੰਦਰੋਂ ਸੰਸਾਰੀ ਕੂੜ ਦੀਆਂ ਕੰਧਾਂ ਢਹਿ ਢੇਰੀ ਹੋ ਜਾਂਦੀਆਂ ਹਨ ਤਾਂ ਜੀਵ ਆਤਮਾ ਪਰਮਾਤਮਾ ਵਿੱਚ ਅਭੇਦ ਹੋ ਜਾਂਦੀ ਹੈ ਜੀ। ਗੁਰੂ ਨਾਨਕ ਦੇਵ ਜੀ ਰਾਗ ਰਾਮਕਲੀ ਵਿੱਚ ਫਰਮਾਉਂਦੇ ਹਨ, ਸਾਗਰ ਮੈਂ ਬੂੰਦ, ਬੂੰਦ ਮੈਂ ਸਾਗਰ, ਕਵਣ ਬੁਝੇ ਬਿਧ ਜਾਣੇ, ਉਤਭੁਜ ਚਲਤ ਆਪ ਕਰ ਚੀਨੈ, ਆਪੇ ਤਤ ਪਛਾਣੈ। ਐਸਾ ਗਿਆਨ ਵਿਚਾਰੇ ਕੋਈ, ਤਿਸ ਤੇ ਮੁਕਤ ਪਰਮਗਤ ਹੋਈ। ਦਿਨ ਮੈਂ ਰੈਣ, ਰੈਣ ਮੈਂ ਦਿਨੀਅਰ, ਉਸਨ ਸੀਤ ਬਿਧ ਸੋਈ। ਤਾਕੀ ਗਤ ਮਿਤ ਅਵਰ ਨ ਜਾਣੈ, ਗੁਰ ਬਿਨ ਸਮਝ ਨ ਹੋਈ। ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੁਝੋ ਬ੍ਰਹਮ ਗਿਆਨੀ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਮਨ ਮੈਂ ਜੋਤ, ਜੋਤ ਮੈਂ ਮਨੁਆ, ਪੰਚ ਮਿਲੇ ਗੁਰ ਭਾਈ। ਨਾਨਕ ਤਿਨ ਕੇ ਸਦ ਬਲਿਹਾਰੀ, ਜਿਨ ਏਕ ਸ਼ਬਦ ਲਿਵ ਲਾਈ। ਸੋ ਸੰਗਤ ਜੀ, ਇਸ ਸਾਰੇ ਸ਼ਬਦ ਦਾ ਭਾਵ ਅਰਥ ਇਹੀ ਹੈ ਕਿ ਇਸ ਸਾਰੀ ਸ੍ਰਿਸ਼ਟੀ ਅੰਦਰ ਸਰਬ ਵਿਆਪਕ, ਸਰਵ ਸ਼ਕਤੀਮਾਨ ਇੱਕ ਓੰਕਾਰ ਦੀ ਹੀ ਖੇਡ ਵਰਤ ਰਹੀ ਹੈ ਜੀ। ਸਾਗਰ ਤੇ ਬੂੰਦ, ਦਿਨ ਤੇ ਰਾਤ, ਗਰਮੀ ਤੇ ਸਰਦੀ, ਪੁਰਸ਼ ਤੇ ਨਾਰ, ਇਹਨਾਂ ਸਾਰਿਆਂ ਵਿੱਚ ਸਾਨੂੰ ਭਾਵੇਂ ਅੰਤਰ ਦਿਖਾਈ ਦਿੰਦਾ ਹੋਵੇ, ਪਰ ਅਸਲ ਵਿੱਚ ਉਹ ਅਕਾਲ ਪੁਰਖ ਸਾਰੇ ਪਸਾਰੇ ਵਿੱਚ ਆਪ ਹੀ ਵਰਤ ਕੇ ਸਭ ਕੁਝ ਕਰ ਕਰਾ ਰਿਹਾ ਹੈ ਜੀ। ਉਹਦਾ ਸਾਰਾ ਪਸਾਰਾ ਇੱਕ ਦੂਜੇ ਵਿੱਚ ਓਤ-ਪੋਤ ਹੋ ਕੇ ਵਰਤ ਰਿਹਾ ਹੈ। ਪਰ ਜਦੋਂ ਤੱਕ ਅਸੀਂ ਗੁਰੂ ਦੀ ਸ਼ਰਨ ਵਿੱਚ ਨਹੀਂ ਜਾਂਦੇ, ਉਦੋਂ ਤੱਕ ਸਾਨੂੰ ਇਸ ਸਾਰੇ ਤਾਣੇ ਬਾਣੇ ਦੀ ਸੋਝੀ ਨਹੀਂ ਪੈ ਸਕਦੀ।
ਅਸੀਂ ਅਰਦਾਸ ਵਿੱਚ ਰੋਜ਼ ਕਹਿੰਦੇ ਹਾਂ, ਜੋ ਪ੍ਰਭ ਕੋ ਮਿਲਵੋ ਚਹੇ, ਖੋਜ ਸ਼ਬਦ ਮਹਿ ਲਏ। ਸੋ ਸਤਿਗੁਰਾਂ ਨੇ ਸਾਨੂੰ ਇਹਦੇ ਬਾਰੇ ਸਾਰੀ ਸੋਝੀ ਬਖਸ਼ੀ ਹੈ। ਅਜਿਹੀ ਬਿਸਮਾਦੀ ਸ਼ਕਤੀ ਨੂੰ ਮਿਲਣ ਲਈ ਜੇ ਕੋਈ ਪ੍ਰਾਣੀ ਦਾ ਮਨ ਲੋਚਦਾ ਹੈ ਤਾਂ ਉਹ ਸ਼ਬਦ ਗੁਰੂ ਦੇ ਸ਼ਬਦ ਵਿੱਚੋਂ ਖੋਜ ਕੇ ਉਸ ਨੂੰ ਅਲੱਖ ਨੂੰ ਲੱਖ ਸਕਦਾ ਹੈ ਜੀ, ਭਾਵ ਕਿ ਪ੍ਰਾਪਤੀ ਕਰ ਸਕਦਾ ਹੈ। ਸੋ ਰਾਗ ਬਿਲਾਵਲ ਅੰਦਰ ਪੰਚਮ ਪਾਤਸ਼ਾਹ ਦਾ ਫਰਮਾਨ ਹੈ, ਹਰ ਕੇ ਚਰਨ ਜਪ ਜਾਉ ਕੁਰਬਾਨ, ਹਰ ਕੇ ਚਰਨ ਜਪ ਜਾਉ ਕੁਰਬਾਨ, ਗੁਰ ਮੇਰਾ ਪਾਰ ਬ੍ਰਹਮ ਪਰਮੇਸ਼ਰ, ਤਾ ਕਾ ਹਿਰਦੇ ਧਰ ਮਨ ਧਿਆਨ। ਸਿਮਰ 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 ਸੁਖ ਦਾਤਾ, ਜਾ ਕਾ ਕੀਆ ਸਗਲ ਜਹਾਨ। ਰਸਨਾ ਰਵੋ ਏਕ ਨਰਾਇਣ, ਸਾਚੀ ਦਰਗਹਿ ਪਾਵੋ ਮਾਨ। ਸੋ ਗੁਰੂ ਪਿਆਰਿਓ, ਜਿਵੇਂ ਇੱਕ ਨਦੀ ਸਮੁੰਦਰ ਵੱਲ ਆਪਣਾ ਰੁਖ ਕਰਕੇ ਆਪਣਾ ਆਪਾ ਮਿਟਾ ਕੇ ਸਮੁੰਦਰ ਵਿੱਚ ਡਿੱਗ ਪੈਂਦੀ ਹੈ ਤਾਂ ਉਸ ਦਾ ਪਾਣੀ ਵੱਖ ਨਹੀਂ ਰਹਿ ਜਾਂਦਾ, ਉਹ ਸਮੁੰਦਰ ਰੂਪ ਹੀ ਹੋ ਜਾਂਦੀ ਹੈ। ਠੀਕ ਇਸੇ ਤਰ੍ਹਾਂ ਵੱਡੇ ਭਾਗਾਂ ਨਾਲ ਜਦੋਂ ਕਿਸੇ ਜਗਿਆਸੂ ਤੇ ਪਰਮਾਤਮਾ ਦੀ ਬਖਸ਼ਿਸ਼ ਹੋ ਜਾਏ ਤਾਂ ਉਹ ਪ੍ਰਾਣੀ ਪ੍ਰਾਣੀ ਨੂੰ ਆਪ ਹੀ ਸਮਰੱਥ ਗੁਰੂ ਨਾਲ ਮਿਲਾ ਦਿੰਦਾ ਹੈ। ਜਦੋਂ ਗੁਰੂ ਤੇ ਪਰਮੇਸ਼ਰ ਇੱਕ ਮਿੱਕ ਹਨ ਤਾਂ ਗੁਰੂ ਦੀ ਕਿਰਪਾ ਨਾਲ ਉਹ ਮਰਜੀਵੜਾ ਵੀ ਇੱਕ ਦੇ ਅੰਦਰ ਹੀ ਸਮਾ ਜਾਏਗਾ, ਕਿਉਂਕਿ ਇੱਕ ਤੋਂ ਬਿਨਾਂ ਦੂਜਾ ਕੁਝ ਹੈ ਹੀ ਨਹੀਂ। ਸੋ ਇਸ ਸਚਾਈ ਨੂੰ ਗੁਰੂ ਅਰਜਨ ਦੇਵ ਜੀ ਪ੍ਰਤੱਖ ਕਰਕੇ ਫਰਮਾ ਰਹੇ ਹਨ, ਗੁਰ ਕੀ ਮਹਿਮਾ ਕਥਨ ਨ ਜਾਏ, ਗੁਰ ਕੀ ਮਹਿਮਾ ਕਥਨ ਨ ਜਾਏ, ਪਾਰ ਬ੍ਰਹਮ ਗੁਰੂ ਰਹਿਆ ਸਮਾਏ। ਕਹੁ ਨਾਨਕ ਜਾ ਕੇ ਪੂਰੇ ਭਾਗ, ਗੁਰ ਚਰਨੀ ਤਾ ਕਾ ਮਨ ਲਾਗ। ਸੋ ਸੰਗਤ ਜੀ, ਵਿਚਾਰ ਕਰਦਿਆਂ ਕੋਈ ਗੱਲ ਗਲਤ ਕਹਿ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ ਜੀ। ਜੇ ਆਪ ਜੀ ਦੇ ਮਨ 'ਚ ਕੋਈ ਸਵਾਲ ਪੈਦਾ ਹੋਵੇ ਤਾਂ ਕਮੈਂਟ ਬਾਕਸ ਵਿੱਚ ਲਿਖ ਦਿਆ ਕਰੋ ਜੀ, ਧੰਨਵਾਦੀ ਹੋਵਾਂਗੀ। ਸੋ ਅੱਗੇ ਅਗਲੀ ਵੀਡੀਓ ਵਿੱਚ ਆਪ ਜੀ ਦੇ ਰੂਬਰੂ ਹੋਵਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।